Newzealand nagarkirtan ਦੇ ਅੱਗੇ ਜੋ ਹੁੱਲੜਬਾਜ਼ੀ ਕੀਤੀ ਗਈ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਨਿਊਜ਼ੀਲੈਂਡ ਨਹੀਂ, ਆਸਟ੍ਰੇਲੀਆ, ਯੂਰਪ ਪੂਰਾ, ਇੰਗਲੈਂਡ, ਕੈਨੇਡਾ, ਅਮਰੀਕਾ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਰਾਈਟ ਵਿੰਗ ਵੱਲੋਂ ਗਰੁੱਪ ਬਣਾਏ ਜਾ ਰਹੇ ਆ, ਪ੍ਰਚਾਰ ਕੀਤਾ ਜਾ ਰਿਹਾ ਦੂਸਰੇ ਧਰਮਾਂ ਦੇ ਖਿਲਾਫ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਬਲਮਾਂ ਘਟ ਨਹੀਂ ਰਹੀਆਂ, ਇਹ ਵੱਧ ਰਹੀਆਂ। ਜਿਹੜੀ ਰਾਈਟ ਵਿੰਗ ਆ ਉਹ ਆਪਣੇ ਪੈਰ ਵਸਾਉਣ ਲੱਗੀ ਆ, ਜਿਵੇਂ ਟਰੰਪ ਇਮੀਗ੍ਰੇਟਡ ਲੋਕਾਂ ਦੇ ਮਲਟੀਕਲਚਰ ਸਿਸਟਮ ਦੇ ਖਿਲਾਫ ਗੇਮ ਖੇਡ ਰਿਹਾ ਆ। ਯੂਕਰੇਨ ਦੀ ਜੰਗ ਲੜੀ ਆ, ਉੱਥੇ ਸਾਨੂੰ ਪਹਿਲਾਂ ਬਹੁਤ ਮਾੜਾ ਚੰਗਾ ਬੋਲਦੇ ਸੀ, ਉੱਥੇ ਸਾਡਾ ਫਰਕ ਪਿਆ। ਸਪੇਨ ਦੇ ਵਿੱਚ ਬਹੁਤ ਮਾੜਾ ਚੰਗਾ ਬੋਲਦੇ ਸੀ, ਫਰਕ ਪਿਆ। ਇਹਨਾਂ ਨੇ ਵੀਡੀਓ ਅਪਲੋਡ ਕੀਤੀਆਂ, ਕੁਝ ਨਗਰ ਕੀਰਤਨਾਂ ਦੀਆਂ ਡਿਲੀਟ ਕਰਨੀਆਂ ਪੈ ਗਈਆਂ ਕਿਉਂਕਿ ਸਾਡੇ ਕੰਮ ਬੋਲਦੇ ਸੀ। ਯੂਰਪ ਦੇ ਵਿੱਚ ਸਿੱਖ ਫੌਜੀਆਂ ਨੇ ਇਟਲੀ ਦੇ ਵਿੱਚ ਇੰਨੀਆਂ ਕੁ ਸ਼ਹਾਦਤਾਂ ਦਿੱਤੀਆਂ ਕਿ ਇਟਲੀ ਦੇ ਕਿਸੇ ਵੀ ਸਕੂਲ ਦੇ ਵਿੱਚ ਜਾਂ ਨਾ ਉਹਨਾਂ ਦੀ ਇਤਿਹਾਸਕ ਕਿਤਾਬਾਂ ਦੇ ਵਿੱਚ, ਨਾ ਸਕੂਲ ਦੀਆਂ ਭੂਗੋਲ ਦੀਆਂ ਕਿਤਾਬਾਂ ਦੇ ਵਿੱਚ ਕਿਤੇ ਵੀ ਸਾਡਾ ਦਰਜ ਨਹੀਂ ਆ।
Jesus! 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 Lord of our nation!
New Zealand nagarkirtan ਦੇ ਅੱਗੇ ਜੋ ਹੁੱਲੜਬਾਜ਼ੀ ਕੀਤੀ ਗਈ ਆ, ਜੋ ਵਿਰੋਧ ਕੀਤਾ ਗਿਆ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਕੱਲਾ ਨਿਊਜ਼ੀਲੈਂਡ ਨਹੀਂ, ਆਸਟ੍ਰੇਲੀਆ, ਯੂਰਪ ਪੂਰਾ, ਇੰਗਲੈਂਡ, ਕੈਨੇਡਾ, ਅਮਰੀਕਾ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ ਰਾਈਟ ਵਿੰਗ ਵੱਲੋਂ ਗਰੁੱਪ ਬਣਾਏ ਜਾ ਰਹੇ ਆ, ਪ੍ਰਚਾਰ ਕੀਤਾ ਜਾ ਰਿਹਾ ਦੂਸਰੇ ਧਰਮਾਂ ਦੇ ਖਿਲਾਫ। ਯਾਨੀ ਕਿ ਇਹ ਇੱਕ ਮੁਹਿੰਮ ਚੱਲ ਰਹੀ ਆ, ਜਿਹੜੀ ਮੁਹਿੰਮ ਨੂੰ ਲੈ ਕੇ ਯੂਰਪ ਦੇ ਵਿੱਚ ਜਿਵੇਂ ਲਿਸਬੋਨ ਦੇ ਗੁਰੂ ਘਰ ਦੇ ਅੱਗੇ ਵਿਰੋਧ ਕੀਤਾ ਸੀਗਾ, ਇਵੇਂ ਹੀ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਿੱਥੇ ਬੱਚੇ ਪਟਕੇ ਬੰਨ੍ਹਦੇ ਸੀਗੇ, ਪਟਕੇ ਦਸਤਾਰਾਂ ਸਜਾਉਂਦੇ ਸੀ, ਹੁਣ ਦਸਤਾਰਾਂ ਨਹੀਂ ਸਜਾ ਸਕਦੇ। ਇਹ ਵੀ ਇੱਕ ਕੱਟੜਤਾ ਨੂੰ ਲੈ ਕੇ ਮਲਟੀਕਲਚਰ ਸਿਸਟਮ ਨੂੰ ਰੋਕਣ ਕਰਕੇ ਇਹ ਆਪਣੇ ਧਰਮ ਨੂੰ ਪ੍ਰੋਟੈਕਟ ਕਰਨ ਵਾਸਤੇ ਦੂਸਰੇ ਧਰਮਾਂ ਦੇ ਉੱਤੇ ਉਂਗਲਾਂ ਰੱਖ ਰਹੇ ਆ।
ਅਸੀਂ ਅੱਜ ਤੱਕ ਇੱਕ ਗੱਲ ਚੇਤਾ ਭੁੱਲ ਚੁੱਕੇ ਆ ਕਿ ਸਾਡਾ ਜਿਹੜਾ ਇਤਿਹਾਸ ਆ, ਉਹ ਦੂਸਰੇ ਦੇ ਧਰਮ ਦੀ ਰੱਖਿਆ ਕਰਨ ਵਾਸਤੇ ਆਪਣੇ ਸੀਸ ਦਿੱਤੇ ਆ। ਧੰਨ ਧੰਨ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਸੀਸ ਦਿੱਤਾ। ਬੜੇ ਫਕਰ ਨਾਲ ਕਹਿੰਦੇ ਆ, ਇਤਿਹਾਸ ਸੁਣਾਉਂਦੇ ਆ, ਪਰ ਆਪਣੇ ਲੋਕਾਂ ਨੂੰ ਹੀ ਦੱਸਦੇ ਆ, ਪਰ ਬਾਹਰਲੇ ਲੋਕਾਂ ਦੇ ਵਿੱਚ ਸਾਡਾ ਇਤਿਹਾਸ ਨਹੀਂ ਹੈਗਾ। ਅਸੀਂ ਕਿਸੇ ਵੀ ਧਰਮ ਦੇ ਲਈ ਖਤਰਾ ਨਹੀਂ ਆ, ਜਿਹੜੇ ਉਹਨਾਂ ਨੇ ਉੱਥੇ ਨਾਅਰੇ ਲਾਏ ਆ। ਇਹ ਤੋਂ ਇਲਾਵਾ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦਾ ਸਰਬੰਸ, ਸਾਹਿਬਜ਼ਾਦੇ, ਪੂਰਾ ਪਰਿਵਾਰ ਇਹਨਾਂ ਦਿਨਾਂ ਦੇ ਵਿੱਚ ਸ਼ਹਾਦਤ ਪਾਈ ਆ। ਦੂਸਰੇ ਲੋਕਾਂ ਨੂੰ ਬਚਾਉਣ ਵਾਸਤੇ ਅਸੀਂ ਕੁਰਬਾਨੀਆਂ ਦਿੱਤੀਆਂ। ਯੂਰਪ ਦੇ ਵਿੱਚ ਸਿੱਖ ਫੌਜੀਆਂ ਨੇ ਇਟਲੀ ਦੇ ਵਿੱਚ ਇੰਨੀਆਂ ਕੁ ਸ਼ਹਾਦਤਾਂ ਦਿੱਤੀਆਂ ਕਿ ਇਟਲੀ ਦੇ ਕਿਸੇ ਵੀ ਸਕੂਲ ਦੇ ਵਿੱਚ ਜਾਂ ਨਾ ਉਹਨਾਂ ਦੀ ਇਤਿਹਾਸਕ ਕਿਤਾਬਾਂ ਦੇ ਵਿੱਚ, ਨਾ ਸਕੂਲ ਦੀਆਂ ਭੂਗੋਲ ਦੀਆਂ ਕਿਤਾਬਾਂ ਦੇ ਵਿੱਚ ਕਿਤੇ ਵੀ ਸਾਡਾ ਦਰਜ ਨਹੀਂ ਆ। ਗਲਤੀ ਕਿੱਥੇ ਆ? ਸਾਡੀ ਆਪਦੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾਵਾਂ ਆ ਇਟਲੀ ਦੇ ਵਿੱਚ ਜਿਹੜੇ ਸਿੰਘ ਅਕਸਰ ਵੀਡੀਓ ਦੇ ਵਿੱਚ ਦਿਖਾਉਂਦੇ ਰਹਿੰਦੇ ਆ, ਜਿਨ੍ਹਾਂ ਨੂੰ ਕਦੇ ਕਿਸੇ ਨੇ ਸਾਂਭਿਆ ਤੱਕ ਨਹੀਂ, ਜਿਨ੍ਹਾਂ ਨੂੰ ਅਸੀਂ ਦੇਖਣ ਤੱਕ ਨਹੀਂ ਗਏ, ਜਿੱਥੇ ਸੀਸ ਲੁਹਾਤੇ ਸਾਡੇ ਸਿੰਘਾਂ ਨੇ, ਕੁਰਬਾਨੀਆਂ ਦੇਤੀਆਂ ਇਹਨਾਂ ਗੋਰਿਆਂ ਦੀਆਂ, ਇਹਨਾਂ ਦੇਸ਼ਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ। ਜਦੋਂ ਇੱਥੇ ਇੱਜ਼ਤਾਂ ਲੁੱਟੀਆਂ ਜਾਂਦੀਆਂ ਸੀ, ਜਦੋਂ ਲੋਕ ਲੁਕ ਲੁਕ ਕੇ ਜਿਉਂਦੇ ਸਨ, ਜਦੋਂ ਲੋਕ ਆਪਣੀ ਜਾਨ ਬਚਾਉਣ ਵਾਸਤੇ, ਰੋਟੀ ਵਾਸਤੇ ਭੁੱਖੇ ਭੱਜਦੇ ਦੌੜਦੇ ਰਹਿੰਦੇ ਸੀ, ਉਦੋਂ ਸਾਡੇ ਗੁਰੂ ਦੇ ਸਿੰਘਾਂ ਨੇ ਆ ਕੇ ਲੰਗਰ ਚਲਾਏ, ਲੜਾਈਆਂ, ਜੰਗਾਂ, ਯੁੱਧ ਲੜੇ। ਕਿੰਨੀਆਂ ਜੰਗਾਂ ਯੁੱਧ ਲੜੇ ਇਹਨਾਂ ਵਾਸਤੇ। ਕਿੰਨਾ ਸਾਡਾ ਇਤਿਹਾਸ ਆ। ਬੈਲਜੀਅਮ, ਉੱਥੇ ਹਰ ਸਾਲ ਪ੍ਰੋਗਰਾਮ ਕਰਨ ਜਾਂਦੇ ਆ। ਇਸੇ ਵਾਸਤੇ ਪਿੱਛੇ ਦਾਨਾ ਹੋਇਆ, ਅੱਜ ਵੀ ਭਾਈ ਕਮਲਜੀਤ ਸਿੰਘ ਜੀ ਖਾਲਸਾ ਜੀ, ਉਹਨਾਂ ਨੂੰ ਸੱਦ ਕੇ ਸਨਮਾਨ ਕੀਤਾ ਗਿਆ ਬਹੁਤ ਵੱਡਾ। ਇੱਥੋਂ ਦੀ ਕਮਿਊਨਿਟੀ ਵੱਲੋਂ ਬਹੁਤ ਵੱਡਾ ਪ੍ਰਚਾਰ ਹੋਇਆ। ਸਾਨੂੰ ਦੱਸਣ ਦਾ ਮੌਕਾ ਮਿਲਿਆ ਕਿ ਅਸੀਂ ਹੈ ਕੌਣ ਆ, ਸਾਡਾ ਇਤਿਹਾਸ ਕੀ ਆ, ਸਾਡਾ ਪਿਛੋਕੜ ਕੀ ਆ, ਅਸੀਂ ਕਿੱਥੋਂ ਆਏ ਆ। ਉਹਨਾਂ ਨੇ ਲਿਖਿਆ ਆ ਗੋ ਬੈਕ ਇੰਡੀਆ। ਤੁਸੀਂ ਉਹ ਨਿਊਜ਼ੀਲੈਂਡ ਦੀ ਵੀਡੀਓ ਕੱਢੋ, ਉਹਦੇ ਉੱਤੇ ਲਿਖਿਆ ਹੋਇਆ ਆ, ਬਕਾਇਦਾ ਬੋਰਡ ਰੱਖ ਕੇ ਉਹ ਚੱਲੇ ਹੋਏ ਆ। ਹੁਣ ਸਾਡੇ ਲਾਇਰ ਆਉਣਗੇ, ਬਹੁਤ ਸਾਰੇ ਧਾਰਮਿਕ ਜਿਹੜੇ ਵਿਚਾਰਾਂ ਵਾਲੇ ਵੀਰ ਭਰਾ ਆਉਣਗੇ, ਕੇਸ ਕਰਨਗੇ, ਪੁਲਿਸ ਦੇ ਜਾਣਗੇ, ਗਵਰਨਮੈਂਟ ਦੇ ਜਾਣਗੇ, ਪਰ ਜਿਹੜੀ ਹੇਟ ਆ, ਜੇ ਆਪਣੇ ਨਿਆਣਿਆਂ ਨੂੰ, ਬੱਚਿਆਂ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਪਾਲਣਾ ਹੈ ਨਾ, ਇੱਕ ਗੱਲ ਮੇਰੀ ਯਾਦ ਰੱਖਿਓ ਕਿ ਤੁਹਾਨੂੰ ਆਪਣੇ ਪ੍ਰਚਾਰ ਨੂੰ ਚਾਰ ਦੀਵਾਰੀਆਂ ਤੋਂ ਬਾਹਰ ਕੱਢਣਾ ਪਊਗਾ, ਤੁਹਾਨੂੰ ਵਿਚਰਨਾ ਪਊਗਾ, ਤੁਹਾਨੂੰ ਦੱਸਣਾ ਪਊਗਾ ਤੁਸੀਂ ਹੈ ਕੌਣ ਆ।
ਇਸ ਕਰਕੇ ਆ ਪਿੱਛੇ ਥੋੜੇ ਦਿਨ ਪਹਿਲਾਂ ਮੈਨੂੰ ਕਦੇ ਵੀ ਸਪੇਨ ਦੇ ਵਿੱਚ ਗੱਲ ਨਹੀਂ ਹੋਈ, ਅੱਜ ਜਰੋਨੇ ਤੋਂ ਮੈਨੂੰ ਫੋਨ ਆਇਆ ਕਿ ਇੱਕ ਬੱਚੇ ਦਾ ਦਸਤਾਰ ਉਤਾਰ ਦਿੱਤੀ ਗਈ ਸਕੂਲ ਦੇ ਵਿੱਚ, ਪਟਕੇ ਉਤਾਰ ਦਿੱਤੇ ਗਏ। ਫੈਡਰੇਸ਼ਨ ਨੂੰ ਕਿਹਾ, ਫੈਡਰੇਸ਼ਨ ਨੇ ਉਸੇ ਵੇਲੇ ਹੀ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਸ਼ੁਰੂ ਕੀਤਾ ਆ। ਫਰਾਂਸ ਦੇ ਵਿੱਚ ਦਸਤਾਰ ਨਹੀਂ, ਪਟਕਾ ਨਹੀਂ ਬੰਨ੍ਹ ਕੇ ਜਾ ਸਕਦੇ, ਜੂੜਾ ਕਰਕੇ ਨਹੀਂ ਜਾ ਸਕਦੇ, ਆਈਡੀ ਦੇ ਉੱਤੇ ਫੋਟੋ ਨਹੀਂ ਲੱਗ ਸਕਦੀ। ਬੈਲਜੀਅਮ ਦੇ ਵਿੱਚ ਪ੍ਰੋਬਲਮ ਆ। ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਬਲਮਾਂ ਘਟ ਨਹੀਂ ਰਹੀਆਂ, ਇਹ ਵੱਧ ਰਹੀਆਂ। ਜਿਹੜੀ ਰਾਈਟ ਵਿੰਗ ਆ, ਉਹ ਆਪਣੇ ਪੈਰ ਵਸਾਉਣ ਲੱਗੀ ਆ, ਜਿਵੇਂ ਟਰੰਪ ਇਮੀਗ੍ਰੇਟਡ ਲੋਕਾਂ ਦੇ ਮਲਟੀਕਲਚਰ ਸਿਸਟਮ ਦੇ ਖਿਲਾਫ ਗੇਮ ਖੇਡ ਰਿਹਾ ਆ। ਇਹ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਇਹ ਸਾਰੇ ਮੁਲਕ, ਯਾਨੀ ਕਿ ਕਈ ਵਾਰੀ ਨਾ ਸਾਡੇ ਜਿਹੜੇ ਭੈਣ ਭਰਾ ਆ, ਉਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਬਹੁਤ ਲੋਕ ਕ੍ਰਿਸਚੀਅਨ ਕਨਵਰਟ ਹੋ ਰਹੇ ਆ, ਅਸੀਂ ਇਹਨਾਂ ਦੇ ਮੁਲਕਾਂ 'ਚ ਰਹਿੰਦੇ, ਅਸੀਂ ਤਾਂ ਕਨਵਰਟ ਨਹੀਂ ਹੁੰਦੇ। ਜਿਹੜੇ ਉਹ ਲਾਲਚ ਨੂੰ ਹੋ ਰਹੇ ਆ ਨਾ, ਉਹਨਾਂ ਦਾ ਅਸੀਂ ਵਿਰੋਧ ਨਹੀਂ ਕਰ ਸਕਦੇ। ਜਿਹੜੇ ਸਾਡੇ ਗੁਰੂ ਨੇ ਸਾਡੇ ਇਹ ਸੀਸ, ਸਾਡੀ ਆਇਡੈਂਟੀਟੀ ਬਚਾਉਣ ਵਾਸਤੇ ਆਪਣੇ ਸੀਸ ਦਿੱਤੇ, ਕੁਰਬਾਨੀਆਂ ਦਿੱਤੀਆਂ, ਬੰਦ ਬੰਦ ਕਟਵਾ ਲਏ, ਖੋਪੜੀਆਂ ਲਵਾ ਲੀਆਂ, ਚਰਖੜੀਆਂ ਤੇ ਚੜ੍ਹ ਗਏ। ਜੇ ਉਸ ਇਤਿਹਾਸ ਨੂੰ ਭੁੱਲ ਕੇ ਕੋਈ ਬੰਦਾ ਆਪਣਾ ਧਰਮ ਛੱਡ ਕੇ ਚਲੇ ਜਾਂਦਾ ਹੈ ਨਾ, ਤੇ ਉਸ ਨੂੰ ਕਿਸੇ ਲਾਲਚ ਦੇ ਕੇ ਰੱਖਣ ਦੀ ਕੋਈ ਲੋੜ ਨਹੀਂ ਹੈਗੀ। ਜੇ ਉਹਨੂੰ ਅਸੀਂ ਰੱਖਦੇ ਆ ਨਾ ਅੱਜ, ਤੇ ਉਹ ਸਾਨੂੰ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਫਿਰ ਬਲੈਕਮੇਲ ਕਰੂਗਾ ਕਿ ਭਾਈ ਪੈਸੇ ਦਿਓ, ਨਹੀਂ ਤਾਂ ਮੈਂ ਚੱਲਾਂ ਛੱਡ ਕੇ ਦੂਜੇ ਧਰਮ 'ਚ। ਇਸ ਕਰਕੇ ਜਿਹੜੀ ਤਾਂ ਧਰਮਾਂ ਦੀ ਲੜਾਈ ਆ, ਮਨੁੱਖਤਾ ਦੀ ਆ। ਅਸੀਂ ਜਦੋਂ ਵੀ ਕੋਈ ਕੰਮ ਕੀਤਾ ਆ, ਮਨੁੱਖਤਾ ਲਈ ਕੀਤਾ ਆ। ਯੂਕਰੇਨ ਦੀ ਜੰਗ ਲੜੀ ਆ, ਉੱਥੇ ਸਾਨੂੰ ਪਹਿਲਾਂ ਬਹੁਤ ਮਾੜਾ ਚੰਗਾ ਬੋਲਦੇ ਸੀ, ਉੱਥੇ ਸਾਡਾ ਫਰਕ ਪਿਆ। ਸਪੇਨ ਦੇ ਵਿੱਚ ਬਹੁਤ ਮਾੜਾ ਚੰਗਾ ਬੋਲਦੇ ਸੀ, ਫਰਕ ਪਿਆ। ਇਹਨਾਂ ਨੇ ਵੀਡੀਓ ਅਪਲੋਡ ਕੀਤੀਆਂ, ਕੁਝ ਨਗਰ ਕੀਰਤਨਾਂ ਦੀਆਂ ਡਿਲੀਟ ਕਰਨੀਆਂ ਪੈ ਗਈਆਂ, ਕਿਉਂਕਿ ਸਾਡੇ ਕੰਮ ਬੋਲਦੇ ਸੀ। ਇਸੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਆ ਇਹਨਾਂ ਰਾਈਟ ਵਿੰਗ ਨੂੰ ਆਪਣੇ ਤੇ ਹੈਵੀ ਨਾ ਹੋਣ ਦਿਓ, ਆਪਣੀ ਧਿਰ ਦੀ ਸਟਰੋਂਗ ਵਜੂਦ ਬਣਾਓ, ਕਿਉਂਕਿ ਸਾਰੀਆਂ ਕੰਟਰੀਆਂ ਦੇ ਵਿੱਚ ਇਹ ਆਪਣੇ ਪੂਰਾ ਜੱਕਾ ਬਣਾ ਰਹੀ ਆ। ਤੇ ਜਿਹੜੇ ਸਮਝਣ ਵਾਲੇ ਬੰਦੇ ਆ, ਉਹ ਮੇਰੀ ਗੱਲ ਨੂੰ ਸਮਝ ਜਾਣਗੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਮਝ ਆ ਜਾਊਗੀ ਕਿ ਅਸੀਂ ਜਿਹੜੀਆਂ ਗੱਲਾਂ ਕਹੀਆਂ ਹੈਗੀਆਂ, ਉਹ ਸੱਚ ਸੀਗੀਆਂ। ਇਸੇ ਕਰਕੇ ਲੋੜ ਆ ਆਪਣੇ ਪ੍ਰਚਾਰ ਦੀ, ਆਪਣੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਲੋੜ ਆ। ਬੋਲੀ, ਲੈਂਗੁਏਜ, ਭਾਸ਼ਾ ਸਿੱਖੋ, ਭਾਸ਼ਾਵਾਂ ਦੇ ਵਿੱਚ ਗੱਲ ਕਰੋ, ਆਪਣੀ ਹੋਂਦ ਦੀ ਗੱਲ ਕਰੋ, ਆਪਣੇ ਬਾਰੇ ਗੱਲ ਕਰੋ, ਆਪਣੇ ਵਜੂਦ ਬਾਰੇ ਦੱਸੋ ਕਿ ਅਸੀਂ ਹੈ ਕੌਣ ਆ।
ਅਸੀਂ ਦਸਤਾਰ ਤੇ ਦਾੜਾ ਸਾਡੇ ਕਿਉਂ ਰੱਖਿਆ ਹੋਇਆ ਆ? ਮੇਰੇ ਕੋਲ ਰੈਸਟੋਰੈਂਟ ਦੇ ਉੱਤੇ ਸੌਆਂ ਦੇ ਹਿਸਾਬ ਨਾਲ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਦੱਸਦਾ ਆ ਕੌਣ ਆ। ਅਸੀਂ ਫੌਜੀ ਆ, ਅਸੀਂ ਸਾਡੀ ਆਇਡੈਂਟੀਟੀ ਆ। ਅਸੀਂ ਦੂਸਰੇ ਦਾ ਧਰਮ ਬਚਾਉਣ ਲਈ, ਰੱਖਿਆ ਕਰਨ ਲਈ, ਦੂਸਰੇ ਲੋਕਾਂ ਨੂੰ ਬਚਾਉਣ ਵਾਸਤੇ, ਪਿੰਡਾਂ ਸ਼ਹਿਰਾਂ ਦੀ ਰੱਖਿਆ ਕਰਨ ਵਾਸਤੇ ਅਸੀਂ ਸ਼ਸਤਰ ਪਾਉਂਦੇ ਆ। ਅਸੀਂ ਸ਼ਸਤਰਧਾਰੀ ਆ। ਅਸੀਂ ਗੱਤਕਾ ਨਗਰ ਕੀਰਤਨ ਦੇ ਅੱਗੇ ਐਵੇਂ ਨਹੀਂ ਖੇਡਦੇ, ਅਸੀਂ ਆਪਣੇ ਪ੍ਰਦਰਸ਼ਨ ਕਰਦੇ ਆ, ਜੌਹਰ ਦਿਖਾਉਂਦੇ ਆ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜ਼ਰੂਰ, ਤੇ ਜੇ ਕੋਈ ਗੱਲ ਕਰਦੇ ਹੋਏ ਗਲਤੀ ਹੋ ਗਈ ਹੋਵੇ, ਆਪਣਾ ਛੋਟਾ ਭਰਾ ਸਮਝ ਲਿਓ, ਮਾਫ ਕਰ ਦਿਓ, ਪਰ ਆਉਣ ਵਾਲਾ ਸਮਾਂ ਸਾਨੂੰ ਸਾਂਭਣਾ ਬਹੁਤ ਜ਼ਰੂਰੀ ਆ।